ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੇਪਰ ਵਨ ਦੇ ਸੈਕਸ਼ਨ ਏ ਦਾ ਅਗਲਾ ਕੁਐਸਚਨ ਦੇਖਾਂਗੇ। ਜਿਹੜਾ ਸਾਡਾ ਅੱਜ ਦਾ ਕੁਐਸਚਨ ਹੈਗਾ ਆ, ਉਹ ਲਿੰਗ ਤੇ ਬਚਨ ਬਦਲੋ ਦੇ ਟੋਪਿਕ ਦੇ ਉੱਪਰ ਹੈਗਾ ਆ। ਮਤਲਬ ਕਿ ਲਿੰਗ ਤੇ ਬਚਨ ਬਦਲੋ ਟੋਪਿਕ ਨਹੀਂ ਹੈਗਾ, ਲਿੰਗ ਤੇ ਬਚਨ ਟੋਪਿਕ ਹੈਗਾ। ਉਹਦੇ ਵਿੱਚ ਹੈਗਾ ਕਿ ਉਹਦੇ ਵਿੱਚ ਜਿਹੜੇ ਸ਼ਬਦ ਹੁੰਦੇ ਆ, ਉਹ ਕਿੱਦਾਂ ਆਪਣਾ ਰੂਪ ਬਦਲਦੇ ਆ। ਤੇ ਕੁਐਸਚਨ ਹੈਗਾ ਆ, ਪੰਜਾਬੀ ਵਾਕ ਵਿਚਲੇ ਸ਼ਬਦ ਲਿੰਗ ਅਤੇ ਵਚਨ ਅਨੁਸਾਰ ਕਿਸ ਤਰ੍ਹਾਂ ਰੂਪ ਬਦਲਦੇ ਹਨ, ਉਦਾਹਰਨਾਂ ਸਹਿਤ ਚਰਚਾ ਕਰੋ। ਪਹਿਲਾਂ ਇੰਟਰੋਡਕਸ਼ਨ ਵਿੱਚ ਅਸੀਂ ਲਿਖਾਂਗੇ ਕਿ ਪੰਜਾਬੀ ਵਾਕ ਵਿਚਲੇ ਸ਼ਬਦ ਲਿੰਗ ਅਤੇ ਵਚਨ ਅਨੁਸਾਰ ਰੂਪ ਬਦਲਦੇ ਹਨ। ਇਹ ਬਦਲਾਅ ਵਾਕ ਦੇ ਅਰਥ ਨੂੰ ਸਪਸ਼ਟ ਕਰਨ ਲਈ ਜ਼ਰੂਰੀ ਹੁੰਦਾ ਹੈ। ਇਹ ਬਦਲਾਅ ਕੁਝ ਨਿਯਮਾਂ ਅਨੁਸਾਰ ਹੁੰਦੇ ਹਨ। ਇਹਦੀਆਂ ਅੱਗੇ ਉਦਾਹਰਨਾਂ ਲਿਖੀਆਂ ਅਸੀਂ। ਆ ਅੰਤਕ ਪੁਲਿੰਗ ਨਾਮ ਵਾਲੇ ਸਧਾਰਨ ਵਾਕ ਦਾ ਬਹੁਵਚਨ ਏ ਅੰਤਕ 'ਚ ਬਦਲ ਜਾਂਦਾ ਹੈ। ਜਿਵੇਂ ਇਹਦੀ ਐਗਜ਼ਾਮਪਲ ਹੈਗੀ, ਮੁੰਡਾ ਆ ਰਿਹਾ ਹੈ, ਅਤੇ ਇਹਦਾ ਜਦੋਂ ਅਸੀਂ ਬਹੁਵਚਨ ਲਿਖਣਾ ਹੋਵੇ ਤਾਂ ਲਿਖਦੇ ਹਾਂ ਮੁੰਡੇ ਆ ਰਹੇ ਹਨ। ਫਿਰ ਏ ਅੰਤਕ ਪੁਲਿੰਗ ਨਾਂਵ ਵਾਲੇ ਸੰਬੰਧਕੀ ਵਾਕ ਦਾ ਬਹੁਵਚਨ ਏਆਂ ਬਣਦਾ ਹੈ, ਮੁੰਡਿਆਂ ਨੇ ਮੁੰਡੇ ਨੇ ਆਉਣਾ ਹੈ, ਮੁੰਡਿਆਂ ਨੇ ਆਉਣਾ ਹੈ। ਇਸਤਰੀ ਲਿੰਗ ਨਾਵਾਂ ਦੇ ਬਹੁਵਚਨ ਸਧਾਰਨ ਅਤੇ ਸੰਬੰਧਕੀ ਵਾਕਾਂ ਦੇ ਅਨੁਸਾਰ ਬਣਦੇ ਹਨ। ਆ ਅੰਤਕ ਇਸਤਰੀ ਲਿੰਗ ਦਾ ਬਹੁਵਚਨ ਵਾ ਅੰਤਕ 'ਚ ਬਦਲ ਜਾਂਦਾ ਹੈ, ਜਿਵੇਂ ਦੁਆ ਕਰੋ ਅਤੇ ਬਹੁਵਚਨ ਇਹਦਾ ਕੀ ਹੁੰਦਾ? ਦੁਆਵਾਂ ਕਰੋ। ਕਈ ਪੁਲਿੰਗ ਨੂੰ ਇਸਤਰੀ ਲਿੰਗ ਵਿੱਚ ਪਰਿਵਰਤਿਤ ਕਰਨ ਲਈ ਅੰਤ ਵਿੱਚ ਈ ਲਗਾਈ ਜਾਂਦੀ ਹੈ। ਇਹਦੀ ਐਗਜ਼ਾਮਪਲ ਹੈਗੀ ਹੈ ਦਾਦਾ, ਦਾਦੇ ਨੂੰ ਜਿੱਦਾਂ ਫਿਰ ਅੱਗੇ ਇਸਤਰੀ ਲਿੰਗ ਨੂੰ ਅਸੀਂ ਦਾਦੀ ਕਹਿੰਦੇ ਹਾਂ, ਕੁੜਤਾ, ਕੁੜਤੀ। ਕੁਝ ਵਿਅੰਜਨ ਪੁਲਿੰਗ ਤੋਂ ਇਸਤਰੀ ਲਿੰਗ ਬਣਾਉਣ ਲਈ ਅੰਤ 'ਚ ਣੀ ਜਾਂ ਨੀ ਲੱਗਦਾ ਹੈ, ਜਿਵੇਂ ਮੋਰ ਤੋਂ ਮੋਰਨੀ, ਚੋਰ ਤੋਂ ਚੋਰਨੀ, ਹੰਸ ਤੋਂ ਹੰਸਨੀ। ਜੇ ਕੋਈ ਪੁਲਿੰਗ ਈ ਅੰਤਕ ਹੈ ਤਾਂ ਉਸਦਾ ਇਸਤਰੀ ਲਿੰਗ ਬਣਾਉਣ ਲਈ ਅਣ ਜਾਂ ਅਣ ਲੱਗਦਾ ਹੈ, ਦਰਜੀ ਤੋਂ ਦਰਜਣ, ਖਿਡਾਰੀ ਤੋਂ ਖਿਡਾਰਨ, ਮਾਲੀ ਤੋਂ ਮਾਲਣ। ਕ ਅੰਤਕ ਪੁਲਿੰਗ ਤੋਂ ਇਸਤਰੀ ਲਿੰਗ ਬਣਾਉਣ ਲਈ ਕ ਤੋਂ ਬਾਅਦ ਆ ਧੁਨੀ ਜੋੜੀ ਜਾਂਦੀ ਹੈ, ਜਿਵੇਂ ਅਧਿਆਪਕ ਤੋਂ ਅਧਿਆਪਕਾ, ਪਾਠਕ ਤੋਂ ਪਾਠਕਾ। ਪੁਲਿੰਗ ਦੇ ਅੰਤ ਵਿੱਚ ਏਰਾ ਜਾਂ ਆਰਾ ਹੋਵੇ ਤਾਂ ਇਸਤਰੀ ਲਿੰਗ ਦੇ ਅੰਤ ਵਿੱਚ ਆ ਧੁਨੀ ਦੀ ਥਾਂ ਅਣ ਨੂੰ ਜੋੜਿਆ ਜਾਂਦਾ ਹੈ, ਜਿਵੇਂ ਸੁਨਿਆਰਾ ਸੁਨਿਆਰਨ, ਸਪੇਰਾ ਸਪੇਰਨ। ਗੈਰ ਆ ਅੰਤਕ ਇਸਤਰੀ ਲਿੰਗ ਨਾਂਵ ਦਾ ਬਹੁਵਚਨ ਆ ਅੰਤਕ ਲਾ ਕੇ ਬਣਦਾ ਹੈ, ਜਿਵੇਂ ਕੁੜੀ ਤੋਂ ਕੁੜੀਆਂ, ਕੁਰਸੀ ਤੋਂ ਕੁਰਸੀਆਂ। ਇਸਤਰੀ ਲਿੰਗ ਨਾਵਾਂ ਦੇ ਇੱਕ ਵਚਨੀ ਸੰਬੋਧਨੀ ਰੂਪ ਲਈ ਏ ਪਿਛੇਤਰ ਵਰਤਿਆ ਜਾਂਦਾ ਹੈ ਅਤੇ ਬਹੁਵਚਨੀ ਸੰਬੋਧਨੀ ਰੂਪ ਲਈ ਓ ਪਿਛੇਤਰ ਵਰਤਿਆ ਜਾਂਦਾ ਹੈ, ਜਿਵੇਂ ਭੈਣ, ਭੈਣੇ, ਭੈਣੋ, ਕੁੜੀ, ਕੁੜੀਏ, ਕੁੜੀਓ। ਇਸ ਤਰ੍ਹਾਂ ਪੰਜਾਬੀ 'ਚ ਪੰਜਾਬੀ ਵਾਕ 'ਚ ਸ਼ਬਦ ਲਿੰਗ ਅਤੇ ਵਚਨ ਅਨੁਸਾਰ ਰੂਪ ਬਦਲਦੇ ਬਦਲ ਕੇ ਵਾਕ ਨੂੰ ਸਹੀ ਬਣਾਉਂਦੇ ਹਨ ਅਤੇ ਵਾਕ ਨਿਰਮਾਣ 'ਚ ਨਿਪੁੰਨਤਾ ਲਿਆਉਂਦੇ ਹਨ।
ਅਤੇ ਇਹ ਸਾਡਾ ਅੱਜ ਦਾ ਕੁਐਸਚਨ ਸੀਗਾ। ਇੱਕ ਵਾਰ ਅਸੀਂ ਮੇਨ ਬੋਡੀ ਬਾਰੇ ਦੇਖ ਲੈਂਦੇ ਹਾਂ ਫਿਰ ਕਿ ਅਸੀਂ ਕੀ ਪੜ੍ਹਿਆ ਸੀਗਾ ਇਹਦੇ ਵਿੱਚ, ਕਿਉਂਕਿ ਇਹ ਜਿਹੜਾ ਹੈਗਾ ਪੂਰਾ ਫੈਕਚੁਅਲ ਕੁਐਸਚਨ ਹੈ। ਇਹ ਇਹਦੇ ਫੈਕਚੁਅਲ ਮਤਲਬ ਕਿ ਫੈਕਚੁਅਲ ਨਹੀਂ ਹੈਗਾ, ਇਹ 'ਚ ਕੰਸੈਪਚੁਅਲ ਕੁਐਸਚਨ ਹੈ। ਇਹਦੇ ਵਿੱਚ ਸਾਨੂੰ ਕੰਸੈਪਟ ਪਤਾ ਹੋਣਾ ਚਾਹੀਦਾ ਆ ਕਿ ਕਿੱਦਾਂ ਕਿਹੜੇ ਰੂਲ ਹੁੰਦੇ ਆ। ਠੀਕ ਹੈ, ਸਾਨੂੰ ਇਹ ਰੂਲ ਯਾਦ ਕਰਨੇ ਪੈਣੇ। ਜੇ ਅਸੀਂ ਰੂਲ ਨਹੀਂ ਯਾਦ ਕਰਨੇ ਤਾਂ ਅਸੀਂ ਐਗਜ਼ਾਮਪਲਾਂ ਯਾਦ ਕਰ ਸਕਦੇ ਹਾਂ ਅਤੇ ਫਿਰ ਅਸੀਂ ਉਹਦੇ ਅਕੋਰਡਿੰਗ ਲਿਖ ਸਕਦੇ ਹਾਂ। ਠੀਕ ਹੈ, ਇਹਦੇ ਵਿੱਚ ਅਸੀਂ ਇੱਕ ਵਾਰ ਦੇਖ ਲੈਂਦੇ ਹਾਂ ਕਿ ਜਿੱਦਾਂ ਜਦੋਂ ਕਿ ਕੋਈ ਸ਼ਬਦ ਹੁੰਦਾ ਨਾ, ਉਹਦੇ ਵਿੱਚ ਲਾਸਟ ਵਿੱਚ ਆ ਲੱਗਿਆ ਹੋਵੇ ਤਾਂ ਉਹਦੇ ਬਹੁਵਚਨ ਏ ਹੁੰਦਾ। ਜਿੱਦਾਂ ਅਸੀਂ ਕਹਿੰਦੇ ਨਾ ਮੁੰਡਾ, ਮੁੰਡਾ ਅੱਜ ਆ ਰਿਹਾ ਹੈ, ਅਤੇ ਫਿਰ ਜਿੱਦਾਂ ਅਸੀਂ ਬਹੁਵਚਨ ਉਹਦਾ ਕਹਿੰਦੇ ਮੁੰਡੇ ਅੱਜ ਆ ਰਹੇ ਹੈ। ਠੀਕ ਹੈ, ਫਿਰ ਜਿੱਦਾਂ ਕਈ ਹੁੰਦੇ ਆ, ਜਿੱਦਾਂ ਕਈ ਵਾਰੀ ਅਸੀਂ ਏ ਅੰਤਕ ਹੁੰਦਾ ਲਾਉਂਦੇ, ਜਿੱਦਾਂ ਕਹਿੰਦੇ ਨਾ ਕਿ ਮੁੰਡੇ ਨੇ ਆਉਣਾ ਹੈ। ਠੀਕ ਹੈ, ਉਹਦੇ ਵਿੱਚ ਫਿਰ ਜਿੱਦਾਂ ਜ਼ਿਆਦਾ ਵਚਨਾਂ ਲਈ ਅਸੀਂ ਏਆਂ ਸ਼ਬਦ ਏਆਂ ਵਰਤਦੇ ਹਾਂ ਲਾਸਟ ਵਿੱਚ, ਮੁੰਡਿਆਂ ਨੇ ਆਉਣਾ ਆ। ਫਿਰ ਜਿੱਦਾਂ ਜਿਹੜੇ ਇਸਤਰੀ ਲਿੰਗ, ਜਿੱਦਾਂ ਕਈ ਸ਼ਬਦ ਇੱਦਾਂ ਹੁੰਦੇ ਜਿਹਦੇ ਅੰਤ ਵਿੱਚ ਆ ਹੁੰਦਾ ਆ ਤਾਂ ਉਹ ਬਾਅਦ ਵਿੱਚ ਬਹੁਵਚਨ ਉਹਦਾ ਵਾਂ ਬਣ ਜਾਂਦਾ ਹੈ, ਜਿੱਦਾਂ ਦੁਆ ਕਰੋ ਤਾਂ ਦੁਆਵਾਂ ਕਰੋ। ਠੀਕ ਹੈ, ਐਗਜ਼ਾਮਪਲ ਨਾਲ ਅਸੀਂ ਯਾਦ ਕਰ ਸਕਦੇ ਹਾਂ, ਉੱਦਾਂ ਯਾਦ ਕਰਨਾ ਥੋੜ੍ਹਾ ਔਖਾ ਆ, ਕਿਉਂਕਿ ਉਹਦੇ ਵਿੱਚ ਇਹ ਨਹੀਂ ਨਾ ਪਤਾ ਲੱਗਦਾ ਕਿ ਸਧਾਰਨ ਜਾਂ ਸੰਬੰਧਕੀ ਵਾਕਾਂ ਦੇ ਅਨੁਸਾਰ ਕਿੱਦਾਂ ਜਾਣਾ। ਇਹਦੇ ਵਿੱਚ ਅਸੀਂ ਸਿੰਪਲ ਵੀ ਲਿਖ ਸਕਦੇ, ਕਿਉਂਕਿ ਮੈਂ ਤਾਂ ਦੇਖ ਕੇ ਲਿਖਿਆ ਨਾ, ਮੈਨੂੰ ਵੀ ਇਹਦੇ ਵਿੱਚ ਭੁਲੇਖਾ ਲੱਗਦਾ ਪਿਆ। ਠੀਕ ਹੈ, ਮੈਂ ਦੇਖ ਕੇ ਲਿਖਿਆ ਤਾਂ ਕਰਕੇ ਮੈਂ ਤਾਂ ਪੂਰਾ ਸਹੀ ਲਿਖਿਆ ਆ, ਅਤੇ ਬਾਕੀ ਇਹਦੇ ਵਿੱਚ ਅਸੀਂ ਐਗਜ਼ਾਮਪਲਾਂ ਨਾਲ ਯਾਦ ਕਰ ਸਕਦੇ ਹਾਂ। ਅਤੇ ਫਿਰ ਜਿੱਦਾਂ ਅੱਗੇ ਅਸੀਂ ਦੇਖਿਆ ਸੀਗਾ ਕਿ ਕਈ ਵਾਰੀ ਆ ਹੋਵੇ ਤਾਂ ਉਹਦਾ ਇਸਤਰੀ ਲਿੰਗ ਈ ਬਣਦਾ ਆ, ਜਿੱਦਾਂ ਦਾਦਾ ਦਾਦੀ ਬਣ ਜਾਂਦਾ ਆ। ਫਿਰ ਉਸ ਤੋਂ ਅੱਗੇ ਅਸੀਂ ਦੇਖਿਆ ਸੀਗਾ ਕਿ ਜੇ ਕਈ ਵਿਅੰਜਨ ਪੁਲਿੰਗ ਇੱਦਾਂ ਦੇ ਹੁੰਦੇ ਆ ਜਿਹਨਾਂ ਦੇ ਲਾਸਟ ਵਿੱਚ ਣੀ ਜਾਂ ਣੀ ਲੱਗ ਜਾਂਦਾ, ਜਿੱਦਾਂ ਮੋਰ ਨੂੰ ਮੋਰਨੀ ਬਣ ਜਾਂਦਾ ਆ। ਠੀਕ ਹੈ, ਫਿਰ ਉਸ ਤੋਂ ਅੱਗੇ ਅਸੀਂ ਦੇਖਿਆ ਸੀਗਾ ਕਿ ਕਈ ਵਾਰੀ ਲਾਸਟ ਵਿੱਚ ਈ ਈ ਦੀ ਆਵਾਜ਼ ਆਉਂਦੀ ਹੋਵੇ ਤਾਂ ਉਹਦੇ ਵਿੱਚ ਅਣ ਸ਼ਬਦ ਬਣ ਜਾਂਦਾ, ਜਿੱਦਾਂ ਦਰਜੀ ਨੂੰ ਅਸੀਂ ਦਰਜਣ ਕਹਿੰਦੇ ਹਾਂ, ਖਿਡਾਰੀ ਨੂੰ ਖਿਡਾਰਨ ਕਹਿੰਦੇ ਹਾਂ। ਇਹਦੇ ਵਿੱਚ ਅਸੀਂ ਐਗਜ਼ਾਮਪਲਾਂ ਯਾਦ ਕਰ ਕਰਕੇ ਤਾਂ ਰੂਲ ਯਾਦ ਰੱਖ ਸਕਦੇ ਹਾਂ। ਅਤੇ ਫਿਰ ਕਈ ਵਾਰ ਇੱਦਾਂ ਹੁੰਦਾ ਕਿ ਲਾਸਟ ਵਿੱਚ ਕੱਕਾ ਲੱਗਿਆ ਹੋਵੇ ਨਾ, ਕ, ਅਤੇ ਉਹਦੇ ਵਿੱਚ ਅਸੀਂ ਆਜ ਆਵਾਜ਼ ਕੱਢ ਸਕਦੇ ਹਾਂ ਲਾਸਟ ਵਿੱਚ, ਜਿੱਦਾਂ ਮਤਲਬ ਅਧਿਆਪਕ ਨੂੰ ਅਧਿਆਪਕਾ ਕਹਿੰਦੇ ਆ। ਫਿਰ ਉਸ ਤੋਂ ਬਾਅਦ ਜਿਹਦੇ ਵਿੱਚ ਏਰਾ ਜਾਂ ਆਰਾ ਲੱਗਿਆ ਹੋਵੇ ਲਾਸਟ ਵਿੱਚ, ਉਹਦਾ ਇਸਤਰੀ ਲਿੰਗ ਅਣ ਬਣ ਜਾਂਦਾ ਆ, ਜਿੱਦਾਂ ਸੁਨਿਆਰਾ ਤੋਂ ਸੁਨਿਆਰਨ ਬਣ ਜਾਂਦਾ। ਫਿਰ ਜਿੱਦਾਂ ਗੈਰ ਆ ਅੰਤਕ ਇਸਤਰੀ ਲਿੰਗ ਦਾ ਬਹੁਵਚਨ ਹੋਵੇ, ਉਹਦਾ ਬਹੁਵਚਨ ਆ ਬਣ ਜਾਂਦਾ, ਜਿੱਦਾਂ ਕੁੜੀ ਤੋਂ ਕੁੜੀਆਂ, ਕੁਰਸੀ ਜਿੱਦਾਂ ਇੱਕ ਇਸਤਰੀ ਲਿੰਗ ਸ਼ਬਦ ਹੈ, ਇਹਦਾ ਕੁਰਸੀ ਦਾ ਬਹੁਵਚਨ ਕੁਰਸੀਆਂ ਬਣ ਜਾਂਦਾ ਆ। ਫਿਰ ਉਸ ਤੋਂ ਬਾਅਦ ਇਸਤਰੀ ਲਿੰਗ ਜਿਹੜੇ ਨਾਂਵ ਹੁੰਦੇ ਆ, ਉਹਦੇ ਸੰਬੋਧਨੀ ਰੂਪ ਲਈ ਤਾਂ ਏ ਸ਼ਬਦ ਵਰਤਿਆ ਜਾਂਦਾ ਆ। ਪਰ ਜਦੋਂ ਅਸੀਂ ਬਹੁਵਚਨੀ ਸੰਬੋਧਨੀ ਰੂਪ ਵਰਤਦੇ ਤਾਂ ਓ ਦੀ ਆਵਾਜ਼ ਆਉਂਦੀ ਹੈ, ਜਿੱਦਾਂ ਅਸੀਂ ਕਹਿੰਦੇ ਨਾ ਘਰ ਵਿੱਚ ਵੀ ਜਿੱਦਾਂ ਸਮਝ ਲਓ ਘਰ ਵਿੱਚ ਸਾਡੇ ਕੋਈ ਭੈਣ ਹੋਵੇ ਜਾਂ ਫਿਰ ਸਾਡੇ ਵੱਡੇ ਬਜ਼ੁਰਗ ਹੁੰਦੇ ਆ, ਠੀਕ ਆ, ਉਹ ਸਾਨੂੰ ਇੱਦਾਂ ਕੁੜੀਆਂ ਨੂੰ ਕਿੱਦਾਂ ਕਹਿੰਦੇ ਆ? ਕੁੜੀ। ਜਿੱਦਾਂ ਕੁੜੀਆਂ ਨੂੰ ਕਹਿੰਦੇ ਆ ਕੁੜੀਏ ਗੱਲ ਸੁਣ। ਫਿਰ ਜੇ ਜ਼ਿਆਦਾ ਕੁੜੀਆਂ ਹੋਣ ਤਾਂ ਉਹਨਾਂ ਨੂੰ ਕਹਿੰਦੇ ਕੁੜੀਓ ਇੱਧਰ ਆਓ ਜਰਾ ਕੁ, ਠੀਕ ਹੈ। ਇੱਦਾਂ ਅਸੀਂ ਇਹ ਦੇਖਿਆ ਇਹਦੇ ਵਿੱਚ ਇਹ ਸਾਡੇ ਰੂਲ ਸੀਗੇ। ਅਤੇ ਬਾਕੀ ਮੈਂ ਆਸ ਕਰਦਾ ਕਿ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਅਤੇ ਬਾਕੀ ਜੇ ਕਿਸੇ ਦੀ ਕੋਈ ਵੀ ਸੁਜੈਸ਼ਨ ਹੈਗੀ ਆ ਤਾਂ ਉਹ ਕਮੈਂਟ ਸੈਸ਼ਨ ਦੇ ਵਿੱਚ ਦੱਸ ਸਕਦਾ ਆ, ਕਿਉਂਕਿ ਮੈਂ ਵੀ ਇੱਕ ਐਸਪੀਰੈਂਟ ਹਾਂ ਅਤੇ ਬਾਕੀ ਸਾਰਿਆਂ ਨੇ ਅਸੀਂ ਰਲ ਮਿਲ ਕੇ ਕਰ ਸਕਦੇ ਹਾਂ, ਕਿਉਂਕਿ ਇਹਦੀ ਫੀਸ ਬਹੁਤ ਜ਼ਿਆਦਾ ਹੈ ਕੋਚਿੰਗ ਦੀ, ਤਾਂ ਟੈਸਟ ਸੀਰੀਜ਼ ਕਿਤੋਂ ਮਿਲਦੀਆਂ ਨਹੀਂ, ਮੋਡਲ ਆਨਸਰ ਵੀ ਨਹੀਂ ਕਿਤੋਂ ਮਿਲਦੇ। ਅਤੇ ਬਾਕੀ ਕਿਸੇ ਦੀ ਵੀ ਕੋਈ ਸੁਜੈਸ਼ਨ ਹੈਗੀ ਆ ਤਾਂ ਦੱਸ ਸਕਦਾ ਹੈ। ਅਤੇ ਬਾਕੀ ਟੈਲੀਗ੍ਰਾਮ ਜੁਆਇਨ ਕਰ ਲਿਓ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।